ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਬੜੀਆਂ ਸੋਹਣੀਆਂ ਵੱਛੀਆਂ ਦਿਖਾਉਣੀਆਂ, ਵਹਿੜਾਂ ਦਿਖਾਉਣੀਆਂ ਤੇ ਅੱਜ ਦੀ ਵੀਡੀਓ ਬਣੂਗੀ ਭੁੱਚੋ ਖੁਰਦ ਦੇ ਵਿੱਚੋਂ ਬਾਈ ਨਿਰਮਲ ਸਿੰਘ ਦੇ ਘਰੋਂ। ਭੁੱਚੋ ਖੁਰਦ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਤੇ ਆਉਂਦਾ। ਇਹਦੇ ਨੇੜੇ ਭੁੱਚੋ ਕਲਾਂ ਜਾਂ ਭੁੱਚੋ ਮੰਡੀ ਹੈ। ਮੈਂ ਸਿੱਧੂ ਡੇਅਰੀ ਫਾਰਮ ਚੋਂ ਵੀਡੀਓ ਬਣਾ ਰਿਹਾ ਤੇ ਹਰ ਹਫਤੇ ਤੁਹਾਨੂੰ ਇੱਕ ਅੱਧੀ ਵੀਡੀਓ ਇਦਾਂ ਦੀ ਦਿਖਾਈ ਦੀ ਹੈ ਜਿਹਦੇ 'ਚ ਬਹੁਤ ਸੋਹਣੀਆਂ ਵਹਿੜਾਂ ਹੁੰਦੀਆਂ। ਅੱਜ ਫੇਰ ਟੋਟਲ ਮੇਰੇ ਖਿਆਲ 'ਚ ਪੰਦਰਾਂ ਨਾਗ ਆ ਜਿਹੜੇ ਇੱਥੇ ਖੜੇ ਆ। ਤੁਸੀਂ ਆਪਦੀ ਪਸੰਦ ਦੀ ਵੱਛੀ ਖਰੀਦਣੀ ਹੈ ਤੇ ਤਸੱਲੀ ਹਰੇਕ ਪੱਖ ਤੋਂ ਕਰਨਾ ਤੁਹਾਡਾ ਹੱਕ ਹੈ, ਉਹ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਉਹ ਛੋਟੀ ਵੱਛੀ ਤੋਂ ਸ਼ੁਰੂਆਤ ਕਰਾਂਗੇ। ਇੱਥੇ ਇੱਕ ਹੋਰ ਹਮੇਸ਼ਾ ਹੀ ਇਹ ਰਹਿੰਦਾ ਵੀ ਜਿਹੜੇ ਵੱਛੀਆਂ ਹੁੰਦੀਆਂ ਉਹਨਾਂ ਦੇ ਦੰਦ ਵੀਡੀਓ 'ਚ ਵੀ ਦਿਖਾਈ ਦੇ ਆ, ਬਾਕੀ ਜਿੱਦਾਂ ਦੰਦਾਂ ਦਾ ਦੱਸਾਂਗੇ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ, ਵੱਛੀ ਜਿੱਦਾਂ ਦੱਸੀ ਹੋਊ ਉਦਾਂ ਦੀ ਨਿਕਲੂਗੀ। ਆਓ ਮਿਲੀਏ ਬਾਈ ਨੂੰ, ਕਰਦੇ ਗੱਲਬਾਤ। ਦੱਸੋ ਪਹਿਲੇ ਨੰਬਰ ਵਾਲੀ ਵੱਛੀ ਤੋਂ ਸ਼ੁਰੂਆਤ। ਟੋਟਲ ਨਾਗ ਮੇਰੇ ਖਿਆਲ ਚ ਪੰਦਰਾਂ ਹੈ ਤੇ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਂਦੇ ਜਾਵਾਂਗੇ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਪੰਦਰਾਂ ਵਹਿੜਾਂ ਇਸ ਟਾਈਮ ਮੇਰੇ ਖਿਆਲ ਚ ਬੱਧੀਆਂ ਦਿਸਦੀਆਂ ਇੱਥੇ।
ਹਾਂਜੀ, ਤਿੰਨ ਜਰਸੀ ਹੈ ਜੀ, ਦੂਜੀਆਂ ਸਾਰੀਆਂ ਐਚ ਐਫ ਆਈ।
ਠੀਕ ਹੈ, ਠੀਕ ਹੈ। ਸ਼ੁਰੂਆਤ ਪਹਿਲੇ,
ਵਿੱਚੋਂ ਲਾਸਟ ਵਾਲੀਆਂ ਵੱਛੀਆਂ ਮਤਲਬ ਵੀ ਦੋ ਕੁ ਦੰਦ ਹੈਗੀਆਂ ਵਿੱਚ, ਦੋ ਤਿੰਨ ਜੀ, ਉਹ ਦੰਦ ਪੱਟਾਂਗੇ, ਹੋਰ ਸਾਰੀਆਂ ਖੀਰੀਆਂ ਜੀ।
ਹੂੰ ਠੀਕ ਹੈ, ਪਹਿਲੇ ਨੰਬਰ ਵਾਲੀ ਵੱਛੀ ਤੋਂ ਸ਼ੁਰੂਆਤ ਕਰ ਲੈਂਦੇ ਹਾਂ।
ਹਾਂਜੀ ਹਾਂਜੀ, ਬਸ ਇਹਦੀ ਏਜ ਸੱਤ ਕੁ ਮਹੀਨੇ ਦੀ ਹੋਊਗੀ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਥਣੋਂ ਥਣਾਂ ਦੀਆਂ ਕਿਵੇਂ ਆ ਵੱਛੀਆਂ?
ਥਾਣਾ ਜੀ ਇੱਕ ਦੀ ਇੱਕ ਸ਼ਾਖ ਫੋਟ ਹੈਗੀ, ਉਹ ਆਪਾਂ ਦੱਸ ਦਾਂਗੇ ਸੌਦਾ ਹੋਇਆ ਜੀ ਉਹਦੀ ਦਾ।
ਠੀਕ, ਓਕੇ,
ਉਹ ਨੰਬਰ ਦੱਸ ਦਿਆ ਕਰ, ਮੇਰੀ ਇੱਕ ਬੇਨਤੀ ਹੈ ਜੀ ਵੀ ਨੰਬਰ ਦੱਸ ਕੇ ਪੁੱਛ ਸਕਦੇ ਆਪਾਂ ਵੀ।
ਹਾਂ
ਹਾਂਜੀ ਹਾਂਜੀ।
ਠੀਕ ਹੈ, ਓਕੇ। ਸੋ ਜਿਹੜੀ ਵੱਛੀ ਪਸੰਦ ਆਉਂਦੀ ਆ ਨੰਬਰ ਨੋਟ ਕਰ ਲਿਓ, ਨੰਬਰ ਵਾਈਜ਼ ਬੱਧੀਆਂ ਤੇ ਤੁਸੀਂ ਉਹਦੇ ਦੰਦਾਂ ਬਾਰੇ ਥਣਾਂ ਬਾਰੇ ਪੁੱਛ ਲਿਓ। ਛੋਟੀ ਉਮਰ ਦਾ ਬੱਚਾ, ਸੋਹਣਾ ਢਾਂਚਾ ਦੱਸੋ, ਕੱਦ ਜਿਹੜਾ ਉਹ ਤੁਸੀਂ ਖੁਰਲੀ ਤੋਂ ਅੰਦਾਜ਼ਾ ਲਾ ਸਕਦੇ ਹੋ, ਸਟਰਕਚਰ ਇਹਦਾ ਤੁਹਾਨੂੰ ਦਿਸਦਾ ਹੀ ਹੈ।
ਗੁਲਾਬੀ ਥਾਣਾ ਜੀ।
ਸਹੀ ਹੈ। ਸੋ ਇਹ ਤੋਂ ਅੱਗੇ ਵੱਛੀ ਬਾਈ ਤੋਰੂਗਾ ਦੱਸੋ, ਤੁਸੀਂ ਢਾਂਚੇ ਦੇਖਦੇ ਜਾਓ, ਅਸੀਂ ਤੁਹਾਨੂੰ ਸਿਰਫ ਇਹ ਤੋਰ ਕੇ ਹੀ ਦਿਖਾਉਣੀਆਂ, ਬਾਕੀ ਡਿਟੇਲ ਜਿਹੜੀ ਹੈ ਤੁਸੀਂ ਕਿਸੇ ਵੀ ਕਿਸਮ ਦੀ ਪੁੱਛਣੀ ਹੈ ਤਾਂ ਉਹ ਕਾਲ ਕਰਕੇ ਪੁੱਛ ਲਓ। ਸਟਰਕਚਰ ਇਹਨਾਂ ਦੇ ਵੇਖ ਲਓ ਤੁਸੀਂ, ਬਹੁਤ ਸੋਹਣੇ ਕੱਦ ਕਾਠ ਦੀ ਵੱਛੀ ਇਹ ਬਾਨੀ ਹੈ ਦੋਸਤੋ, ਬਰੀਕੀਆਂ ਫੁੱਲ ਦਿਸਦੀਆਂ, ਢਾਂਚਾ ਸੋਹਣਾ ਹੈ, ਲੱਤਾਂ ਸੋਹਣੀਆਂ, ਬਾਕੀ ਸਟਰਕਚਰ ਤੁਹਾਡੇ ਸਾਹਮਣੇ ਹੈ। ਬੰਦੀ ਬਾਈ ਦੋ ਨੰਬਰ ਤੇ ਤੋਰ ਰਹੇ ਸੀ, ਤਿੰਨ ਨੰਬਰ ਤੇ ਜਿਹੜੀ ਵੱਛੀ ਤੋਰਾਂਗੇ ਦੋਸਤੋ ਉਹ ਵੀ ਤੁਹਾਨੂੰ ਬੜੀ ਸੋਹਣੀ ਲੱਗੂਗੀ।
ਇਹ ਵੱਛੀਆਂ ਫਾਰਮ ਦੀਆਂ ਜੀ, ਵੀਡੀਓ ਹੈਗੀ ਜੀ।
ਠੀਕ ਹੈ, ਓਕੇ।
ਹਾਂਜੀ ਹਾਂਜੀ।
ਸੋ ਜਿਹੜੀਆਂ ਫਾਰਮ ਚੋਂ ਬਾਈ ਕਹਿੰਦਾ ਲਈਆਂ, ਉਹਨਾਂ ਦੀ ਵੀਡੀਓ ਹੈਗੀ ਹੈ, ਉਹ ਤੁਸੀਂ ਵੀਡੀਓ ਦੇਖ ਸਕਦੇ ਹੋ। ਇਹਦਾ ਵੀ ਢਾਂਚਾ ਦੇਖੋ ਵੱਛੀ ਦਾ, ਬਹੁਤ ਸੋਹਣਾ ਸਟਰਕਚਰ ਹੈ ਦੋਸਤੋ, ਰੰਗ ਰੂਪ ਸੋਹਣਾ ਹੈ, ਖੀਰੀ ਕਨਫਰਮ ਹੈ। ਉਹ ਦੇਖੋ ਖੜਨੀ ਖੁੜਨੀ ਵੱਛੀ ਦੀ, ਇਹ ਇੱਕ ਤਰ੍ਹਾਂ ਦੇ ਕੈਟਵਾਕ ਹੀ ਕਰਦੇ ਆ ਰੈਂਪ ਦੇ ਉੱਤੇ, ਜਿੱਥੇ ਠੱਲੀਆਂ ਉਵੇਂ ਖੜ ਜਾਂਦੀਆਂ ਕਰਮਾਂ ਵਾਲੀਆਂ, ਸੋਹਣੀਆਂ ਵੱਛੀਆਂ ਹੁੰਦੀਆਂ ਹਮੇਸ਼ਾ ਹੀ ਦੋਸਤੋ। ਤੇ ਇਹ ਵੀ ਤੁਸੀਂ ਦੇਖੋ ਇੱਕ ਬੜੀ ਸੋਹਣੀ ਵੱਛੀ ਤਿੰਨ ਨੰਬਰ ਦੇ ਉੱਤੇ। ਇੱਥੋਂ ਤੁਹਾਨੂੰ ਹਰੇਕ ਰੰਗ ਵੀ ਮਿਲ ਜੂਗਾ। ਜੇ ਕੋਈ ਵੀਰ ਚਿੱਟੀ ਵੱਛੀ ਪਸੰਦ ਕਰਦਾ ਤਾਂ ਵਾਈਟ ਵੱਛੀਆਂ ਹੁੰਦੀਆਂ। ਇਹ ਵੱਛੀ ਨੂੰ ਤੁਸੀਂ ਥੱਲਿਓਂ ਦੇਖਿਓ, ਨਸਲ ਕੁਆਲਿਟੀ ਦਾ ਇਹ ਫਰਕ ਰਹਿਣਾ ਹੀ ਹੁੰਦਾ। ਜਿਵੇਂ ਹੁਣ ਇਹ ਵੱਛੀ ਛੋਟੀ ਉਮਰ ਦੀ ਹੈ, ਪਰ ਦੇਖਣ ਚ ਐਂ ਲੱਗੂਗੀ ਜਿਵੇਂ ਗੱਭਣ ਹੁੰਦੀ ਹੈ। ਸੋ ਇਦੋਂ ਅੱਗੇ ਫੇਰ ਵੱਛੀ ਚਾਰ ਨੰਬਰ ਦੇ ਉੱਤੇ, ਇਹਦਾ ਰੰਗ ਜ਼ਿਆਦਾ ਚਿੱਟਾ ਹੈ, ਢਾਂਚਾ ਸੋਹਣਾ, ਪੇਟ ਨਹੀਂ ਤੁਹਾਨੂੰ ਦਿਸੂਗਾ, ਸੰਭਗਾਂ ਸੋਹਣੀਆਂ। ਇਹ ਗਰੋਥ ਵਾਲੀ ਸਟੇਜ ਤੇ ਹੈ, ਇਹ ਨਹੀਂ ਗੱਲ ਵੀ ਪਹਿਲਾਂ ਤੁਹਾਨੂੰ ਕੋਸਚਰ ਇਹਨਾਂ ਨੂੰ ਖਵਾਉਣਾ ਪਊਗਾ ਗਰੋਥ ਕਰਾਉਣ ਵਾਸਤੇ। ਦੰਦੋਂ ਖੀਰੀ ਵੱਛੀ, ਦੇਖੋ ਢਾਂਚਾ। ਪੰਜ ਨੰਬਰ ਦੇ ਉੱਤੇ ਵੱਛੀ ਦੋਸਤੋ, ਇਹ ਵੀ ਚੰਗੀ ਸੰਭੀ ਹੋਈ, ਦੰਦੋਂ ਖੀਰੀ ਹੈ। ਲਿਆ ਬਈ, ਇਹਦਾ ਵੀ ਸਟਰਕਚਰ ਦੇਖੋ, ਫੁੱਲ ਸੰਭੀ ਹੋਈ ਵੱਛੀ, ਖੜਨੀ ਖੁੜਨੀ ਦੇਖ ਸਕਦੇ ਹੋ, ਚੰਗਾ ਢਾਂਚਾ ਦਿਸਦਾ। ਮੋੜ ਲਓ ਬਈ, ਲਿਆਈ ਬਈ ਵਾਪਸ। ਗੁਲਾਬੀ ਰੰਗ ਦੇ ਥਣ ਤੇ ਬਿੱਥੀ ਫੁੱਲ ਦੇ ਉੱਤੇ ਲੱਗੇ ਹੋਏ ਆ। ਛੇ ਨੰਬਰ ਵੱਛੀ, ਇਹਦਾ ਵੀ ਸਟਰਕਚਰ ਆਪਣੇ ਆਪ ਚ ਬੜਾ ਵੱਖਰਾ ਦਿਸਦਾ ਦੋਸਤੋ।
ਲਓ ਜੀ,
ਜਿਹੜਾ ਮੱਥੇ ਉੱਤੇ ਕੱਟ ਹੈ ਉਹ ਵੀ ਅਲੱਗ ਦਿਸੂਗਾ ਤੁਹਾਨੂੰ ਦੂਜੀਆਂ ਵੱਛੀਆਂ ਨਾਲੋਂ। ਖੀਰੀ ਕਨਫਰਮ, ਇਹਦਾ ਵੀ ਢਾਂਚਾ ਦੇਖ ਲਓ, ਬਹੁਤ ਸੋਹਣੀ ਵੱਛੀ ਹੈ ਦੋਸਤੋ। ਇਹ ਵੀ ਬਣਤਰ ਬੜੀ ਚੰਗੀ ਹੈ ਇਹਦੀ ਵੀ। ਤੋਰ ਦੇ ਬਈ ਨਿਰਮਲ ਅੱਗੇ ਨੂੰ।
ਬਰੀਕ ਬਹੁਤ ਆ ਜੀ,
ਹੂੰ
ਪੇਟ ਵਾਲੀ ਵੱਛੀ ਹੈ ਜੀ।
ਹੂੰ
ਚੱਲ ਚੱਲ
ਵੱਛੀ ਕਿਤੋਂ ਵੀ ਖਰੀਦਦੇ ਹੋ, ਉਹਦੇ ਦੰਦ ਦੇਖਣੇ ਬਹੁਤ ਜ਼ਰੂਰੀ ਹੁੰਦੇ ਆ। ਵਾਰ-ਵਾਰ ਰਿਕੁਐਸਟ ਕੀਤੀ ਹੈ ਵੀ ਦੰਦ ਵੇਖ ਕੇ ਖਰੀਦਿਆ ਕਰੋ। ਖੀਰੀ ਕਨਫਰਮ ਵੱਛੀ ਹੈ ਵੀ ਦੱਸੋ। ਜਿੰਨੀ ਵੱਡੀ ਵੀ ਏਜ ਦੀ ਵੱਛੀ ਖਰੀਦਦੇ ਹੋ, ਦੋਂਦੀ, ਚੌਗੀ, ਛਿੱਗੀ, ਤਾਂ ਉਹਦੇ ਰਿਪੀਟਰ ਹੋਣ ਦੇ ਚਾਂਸ ਵੱਧ ਹੁੰਦੇ ਆ। ਸੋ ਇਹ ਵੀ ਵੱਛੀ ਤੁਸੀਂ ਦੇਖ ਲਓ, ਇਹ ਵੀ ਖੀਰੀ ਵੱਛੀ ਹੈ ਦੋਸਤੋ।
ਸੱਤ ਨੰਬਰ ਤੇ ਆਈਏ।
ਸੱਤ ਨੰਬਰ ਤੇ ਸੀ। ਵੱਡੀਆਂ ਵੱਛੀਆਂ ਜਿਹੜੀਆਂ ਦੋਂਦੀਆਂ ਹੋ ਜਾਂਦੀਆਂ ਜਾਂ ਚੌਗੀਆਂ ਹੋ ਜਾਂਦੀਆਂ, ਉਹਨਾਂ ਨੂੰ ਬੇਸ਼ੱਕ ਅੰਦਰੋਂ ਵੀ ਚੈੱਕ ਕਰਾ ਲਿਆ ਕਰੋ, ਕਿਉਂਕਿ ਕੱਲ ਹੀ ਇੱਕ ਭਰਾ ਦਾ ਫੋਨ ਆਇਆ ਸੀਗਾ, ਕਿਸੇ ਚੈਨਲ ਤੋਂ ਵੀਡੀਓ ਦੇਖ ਕੇ ਵੱਛੀ ਖਰੀਦੀ ਸੀ। ਜਦੋਂ ਘਰੇ ਲਿਜਾ ਕੇ ਗੱਭਣ ਦੱਸੀ ਸੀ, ਘਰੇ ਲਿਜਾ ਕੇ ਚੈੱਕ ਕਰਾਈ ਤਾਂ ਉਹਦੇ ਅੰਦਰ ਬੱਚੇਦਾਨੀ ਹੈ ਨਹੀਂ ਸੀ। ਸੋ ਵੱਡੀਆਂ ਵੱਛੀਆਂ ਨੂੰ ਚੈੱਕ ਕਰਾ ਲਿਆ ਕਰੋ।
ਆਪਾਂ ਬਾਈ ਤਿੰਨ ਸਾਲ ਹੋ ਗਏ, ਚੌਥਾ ਹੋ ਗਿਆ ਆਪਣੀ ਵੀਡੀਓ ਪਾਉਂਦਿਆਂ ਨੂੰ।
ਹੂੰ
ਆਪਾਂ ਇਹਨਾਂ ਕਹਿੰਦੇ ਯਾਰ ਵੀ ਆਪਦੀ ਇੱਥੇ ਮੈਂ ਚੈੱਕ ਕਰਾ ਤੁਹਾਨੂੰ ਲੱਗਦਾ ਜੀ,
ਸਹੀ ਹੈ,
ਇਹ ਜ਼ਿੰਮੇਦਾਰ ਆ ਉਸ ਗੱਲ ਦੇ।
ਸਹੀ ਹੈ। ਸੋ ਇੱਥੋਂ ਚੈੱਕ ਕਰਾ ਕੇ ਦੋਸਤੋ, ਇਸ ਤੋਂ ਵੈਸੇ ਵਾਰ-ਵਾਰ ਹੀ ਤੁਹਾਨੂੰ ਇਹ ਬੇਨਤੀ ਰਹਿੰਦੀ ਹੈ, ਜਿਹਨੇ ਖਰੀਦਣੀ ਚੈੱਕ ਕਰਾ ਕੇ ਲਿਜਾਓ। ਖੀਰੀ ਕਨਫਰਮ, ਬਹੁਤ ਸੋਹਣੀ ਵੱਛੀ ਇਹ ਵੀ। ਇਹਦਾ ਤੁਸੀਂ ਬਣਤਰ ਇਹਦੀ ਦੇਖੋਗੇ, ਹਾਈਟ ਦੇਖੋ ਦੋਸਤੋ, ਹਜੇ ਛੋਟੀ ਉਮਰ ਦਾ ਬੱਚਾ ਪਰ ਲਗਰ ਵਾਂਗੂ ਵਧੀ ਵੀ ਹੈ ਵੱਛੀ। ਲੰਬਾਈ ਉਚਾਈ ਦੇਖ ਲਓ, ਖੜਨੀ ਖੁੜਨੀ ਦੇਖ ਸਕਦੇ ਹੋ, ਬਹੁਤ ਸੋਹਣਾ ਢਾਂਚਾ। ਨਿਰਮਲ ਫੇਰ ਠੱਲੀ ਇਹਨੂੰ ਇੱਥੇ ਲੈ ਕੇ ਬਈ। ਸੋ ਇਹ ਵੱਛੀ ਦੁਬਾਰਾ ਦੇਖਿਓ ਜੀ, ਸਟਰਕਚਰ ਦੇਖੋ ਦੋਸਤੋ ਵੱਛੀ ਦਾ। ਚੰਗਾ ਪਸ਼ੂ ਜਿਹੜਾ ਉਹ ਉਹਦੀ ਖੜਨੀ ਵੀ ਦੱਸਦੀ ਹੈ, ਉਹਦਾ ਢਾਂਚਾ ਵੀ ਦੱਸਦਾ ਹੈ। ਬੰਦ ਵੀ। ਇਹ ਤੋਂ ਬਾਅਦ ਚ ਇੱਕ ਹੋਰ ਵਾਈਟ ਤੇ ਬਲੈਕ ਡੱਬਾਂ ਵਾਲੀ ਵੱਛੀ ਤੁਹਾਨੂੰ ਦਿਖਾਉਣਾ। ਠੀਕ ਹੈ ਨਿਰਮਲ, ਖੀਰੀ ਕਨਫਰਮ ਆ ਦੋਸਤੋ।
ਖੀਰੀ ਜੀ
ਜਿਹਨੂੰ ਐਵੇਂ ਵੇਖ ਕੇ ਮੈਂ ਖੀਰੀ ਦੱਸੂ ਤਾਂ ਉਹਦੇ ਵਿੱਚ ਮੈਂ ਵੀ ਜ਼ਿੰਮੇਵਾਰ ਹਾਂ। ਤੁਸੀਂ ਇਹਨਾਂ ਵੱਛੀਆਂ ਦੇ ਜਿਹੜੇ ਦੰਦ ਮੈਂ ਬੋਲੀ ਜਾਊਂਗਾ ਨਾਲ, ਬੇਸ਼ੱਕ ਉਹਦਾ ਸਕਰੀਨਸ਼ਾਟ ਲੈ ਲਿਓ, ਉਹ ਚੀਜ਼ ਗਲਤ ਨਹੀਂ ਨਿਕਲੂਗੀ। ਇਹਦਾ ਵੀ ਢਾਂਚਾ ਤੁਸੀਂ ਦੇਖ ਲਓ, ਇਹ ਵੀ ਬਹੁਤ ਸੋਹਣੀ ਵੱਛੀ ਦੋਸਤੋ, ਉੱਤੋਂ ਵੀ ਸਟਰਕਚਰ ਸੋਹਣਾ ਹੈ, ਢਾਂਚਾ ਚੰਗਾ ਹੈ। ਇਹ ਸਾਰੀਆਂ ਹੀ ਵੱਛੀਆਂ ਜਿਹੜੀਆਂ ਇਹ ਮੰਨ ਲਓ ਵੀ ਸੱਤ ਨੰਬਰ ਤੋਂ ਬਾਅਦ ਚ ਦਿਖਾਈਆਂ ਹੋਣਗੀਆਂ, ਜਾਂ ਖਾਸ ਕਰਕੇ ਕਾਲੀ ਵੱਛੀ ਤੋਂ ਇੱਧਰ ਤੇ ਦੋ ਦੋ ਤਿੰਨ ਤਿੰਨ ਮਹੀਨਿਆਂ ਚ ਗੱਭਣ ਹੋਣ ਵਾਲੀਆਂ।
ਇਹ ਗੱਭਣਾ ਜੀ।
ਠੀਕ ਹੈ, ਚੈੱਕ ਪਾਸ ਹੈ।
ਹਾਂਜੀ ਹਾਂਜੀ, ਇਹ ਪੰਜ ਮਹੀਨਿਆਂ ਦੀ ਗੱਭਣਾ, ਇਹ ਸਾਢੇ ਚਾਰ ਦੀ ਹੋ ਸਕਦੀ ਹੈ, ਸਵਾ ਪੰਜ ਦੀ ਹੋ ਸਕਦੀ।
ਠੀਕ ਹੈ,
ਇਹ ਵੀ ਖੀਰੀ, ਇਹ ਵੀ ਖੀਰੀ ਹੈ ਜੀ।
ਦੰਦੋਂ ਖੀਰੀ ਦੋਸਤੋ, ਸਾਢੇ ਚਾਰਾਂ ਦੀ ਵੀ ਹੋ ਸਕਦੀ ਹੈ ਤੇ ਸਵਾ ਪੰਜਾਂ ਦੀ ਵੀ ਹੋ ਸਕਦੀ ਹੈ, ਯਾਨੀ ਮਹੀਨੇ ਦਾ ਇੱਧਰ ਉੱਧਰ ਫਰਕ ਤੁਸੀਂ ਮੰਨ ਕੇ ਚੱਲਿਓ।
ਬਰੀਡ ਬਹੁਤ ਚੰਗੀ,
ਖੀਰੀ ਹੈ, ਸਾਢੇ ਚਾਰ ਤੋਂ ਲੈ ਕੇ ਪੰਜ ਮਹੀਨਿਆਂ ਦੇ ਆਸ-ਪਾਸ ਦੀ ਇਹ ਗੱਭਣ। ਗੱਭਣ ਇੱਥੋਂ ਹੀ ਚੈੱਕ ਕਰਾ ਕੇ ਲਿਜਾਇਓ, ਬਾਅਦ ਚ ਕਿਸੇ ਗੱਲੋਂ ਲਾਂਭਾ ਨਾ ਦਿਓ ਜੇ, ਕਿਉਂਕਿ ਸਾਹ ਵਾਲੀ ਚੀਜ਼ ਖਰੀਦਣੀ ਹੈ, ਤੁਹਾਡੀ ਸੰਭਾਲ ਤੇ ਡਿਪੈਂਡ ਕਰਦਾ। ਸੋ ਪੰਜਾਂ ਮਹੀਨਿਆਂ ਦੇ ਆਸ-ਪਾਸ ਗੱਭਣ ਵੱਛੀ ਖੀਰੀ। ਲੈ ਚੱਲ ਬਈ, ਫੋਰ ਸੇਲ ਹੈ।
ਥਣ ਚੰਗੇ ਜੀ, ਬਹੁਤ ਵਧੀਆ, ਚਾਰ ਹੀ ਥਣ ਜੀ।
ਚਾਰ ਹੀ ਥਣ ਦੱਸੋ, ਲੇਵਟੀ ਥੱਲੋਂ ਬਣਾਉਂਦੀ ਆਉਂਦੀ ਹੈ, ਜੋ ਢਾਂਚਾ ਤੁਹਾਡੇ ਸਾਹਮਣੇ ਹੈ। ਜਰਸੀ ਵੱਛੀ ਦਿਖਾਉਣਾ ਤੁਹਾਨੂੰ। ਨਿਰਮਲੇ, ਕਿੰਨੇ ਚਿਰ ਦੀ ਗੱਭਣ ਬਾਈ?
ਇਹ ਸਾਢੇ ਸੱਤ ਦੀ ਹੈ ਜੀ।
ਠੀਕ ਹੈ,
ਹਾਂਜੀ ਹਾਂਜੀ, ਪੂਰੀ ਨੈਟ ਫਿੱਟ ਜੀ।
ਠੀਕ
ਮੈਂ ਚੈੱਕ ਆਪਣੇ ਡਾਕਟਰ ਤੋਂ ਘਰੇ ਲੈ ਕਰਵਾਈ ਹੈ, ਸੌਦਾ ਇਹਨਾਂ ਨੇ ਪਹਿਲਾਂ ਕਰ ਲਿਆ ਸੀਗਾ ਜੀ।
ਠੀਕ ਹੈ, ਓਕੇ। ਸਾਢੇ ਸੱਤ ਮਹੀਨਿਆਂ ਦੀ ਗੱਭਣ। ਗੱਭਣ ਦਾ ਫਰਕ ਕਈ ਵਾਰ ਇਹ ਲੈ ਜਾਂਦਾ ਹੁੰਦਾ ਵੀ ਬੱਚੇ ਦੇ ਸਾਈਜ਼ ਤੇ ਡਿਪੈਂਡ ਕਰਦਾ ਹੁੰਦਾ, ਕਿਉਂਕਿ ਕੋਈ ਵੀ ਡਾਕਟਰ ਵੀ ਚੈੱਕ ਕਰਦਾ ਤਾਂ ਉਹਨੇ ਬੱਚੇ ਦੇ ਸਾਈਜ਼ ਤੋਂ ਹੀ ਜੱਜਮੈਂਟ ਕਰਨੀ ਹੁੰਦੀ ਕਿੰਨੇ ਚਿਰ ਦੀ ਗੱਭਣ ਹੋਊਗੀ। ਉਹਦੇ ਨਾਲ ਦਸ ਪੰਦਰਾਂ ਦਿਨ ਦਾ ਇੱਧਰ ਉੱਧਰ ਫਰਕ ਕਈ ਵਾਰ ਪੈ ਜਾਂਦਾ ਹੈ।
ਨਗੀਨਾ ਜੀ।
ਰੰਗ ਸੋਹਣਾ ਹੈ, ਢਾਂਚਾ ਚੰਗਾ, ਜਰਸੀ ਨਸਲ ਹੈ, ਬਿਊਟੀ ਦਿਸਦੀ ਹੈ ਦੋਸਤੋ ਬੜੀ ਸੋਹਣੀ। ਮੈਂ ਇੱਕ ਹੋਰ ਚੀਜ਼ ਦੇਖ ਰਿਹਾ ਜਿਹੜੀ ਮੈਂ ਨੇੜੇ ਤੋਂ ਦੇਖ ਰਿਹਾ, ਥਣ ਦਾ ਸਾਈਜ਼ ਬਹੁਤ ਸੋਹਣਾ ਦੋਸਤੋ, ਮੋਟਾ ਥਣ ਤੇ ਹੱਥੀਂ ਚੁਆਈ ਵਾਲਾ ਹੁਣੇ ਹੀ ਦਿਸਦਾ ਵੀ ਤੁਸੀਂ ਹੱਥੀਂ ਮਿਲਕਿੰਗ ਕਰੋਗੇ, ਮਸ਼ੀਨ ਭਾਵੇਂ ਨਾ ਲਾਇਓ।
ਲੋ ਜੀ, ਬੱਚੀ ਹੈ ਜੀ, ਇੱਕ ਦੰਦ ਸੱਟਿਆ ਜੀ,
ਇੱਕ ਦੰਦ ਸਿੱਟਿਆ ਦੋਸਤੋ ਇਹਨੇ, ਸੋ ਉਹਨੇ ਦੋਂਦੀਆਂ ਚ ਆਉਣੀ ਸ਼ੁਰੂ ਹੋ ਗਈ ਹੈ। ਵੈਸੇ ਦੰਦ ਇੱਕ ਹੀ ਸਿੱਟਿਆ ਜੇ, ਉਹ ਵੀ ਖਾਲੀ ਥਾਂ ਦਿਸਦਾ।
ਇੱਕ ਦੰਦ ਖੀਰਾ ਖੜਾ ਜੀ ਇਹ।
ਢਾਂਚਾ ਦੇਖੋ ਵੱਛੀ ਦਾ, ਬਹੁਤ ਸੋਹਣੀ ਵੱਛੀ ਦੋਸਤੋ, ਜਰਸੀ ਬਰੀਡ ਦੇ ਵਿੱਚ। ਖੜਨੀ ਖੁੜਨੀ ਦੇਖ ਸਕਦੇ ਹੋ ਤੁਸੀਂ। ਸੋ ਬਹੁਤ ਸੋਹਣੀ ਵੱਛੀ ਜਰਸੀ ਨਸਲ ਦੀ, ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਸੰਪਰਕ ਕਰ ਲਿਓ। ਥੱਲੋਂ ਬਹੁਤ ਸਾਫ਼ ਸੁਥਰੀ ਨਿਕਲੂਗੀ, ਰੰਗ ਸੋਹਣਾ, ਇੱਕ ਸਿੰਗਲ ਕਲਰ ਦੇ ਵਿੱਚ ਹੈ। ਇਹਦੇ ਨਾਲ ਵੱਛੀ ਥੋੜਾ ਕ੍ਰਾਸ ਅੰਗ ਦੇ ਵਿੱਚ ਜਰਸੀ। ਨਿਰਮਲੇ, ਕਿੰਨੇ ਚਿਰ ਦੀ ਗੱਭਣ ਬਾਈ?
ਇਹ ਛੇ ਮੰਥ ਦੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, ਠੰਡੀ ਠੰਡੀ ਬਹੁਤ ਹੈ ਜੀ।
ਦੰਦੋਂ ਕਿਵੇਂ? ਠੀਕ ਹੈ।
ਉਹ ਮੇਰੀ ਗੱਲ ਹੈ ਜੀ। ਹਾਂ, ਦੰਦੋਂ ਪੱਟ ਦੇਣਾ ਜੀ,
ਦੰਦੋਂ ਕਿਵੇਂ ਹੈ ਨਿਰਮਲੇ? ਠੀਕ ਹੈ। ਦੰਦ ਦੋਸਤੋ ਦਿਖਾ ਦਿੰਨੇ ਆ ਤੁਹਾਨੂੰ ਵੀਡੀਓ ਦੇ ਵਿੱਚ। ਚਾਰ ਚਾਰ ਦੰਦ ਨਾ, ਚਾਰ ਦੰਦ ਦਾ ਦੋਸਤੋ।
ਚਾਰ ਦੰਦ ਜੀ,
ਇਹ ਛੇ ਮਹੀਨਿਆਂ ਦੀ ਗੱਭਣ ਆ, ਰੰਗ ਸੋਹਣੇ ਦੀ ਹੈ। ਉਹ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਇਹਦੇ ਤੋਂ ਤੁਸੀਂ ਚੰਗੇ ਜਰਸੀ ਨਸਲ ਦੇ ਬੱਚੇ ਲੈ ਸਕਦੇ ਹੋ। ਥੋੜਾ ਕ੍ਰਾਸ ਅੰਗ ਆ, ਪਰ ਫਾਇਦਾ ਇਹ ਰਹਿਣਾ ਵੀ ਇਹਨੇ ਗਰਮੀ ਨਹੀਂ ਮੰਨਣੀ।
ਠੰਡੀ ਬਹੁਤ ਹੈ ਜੀ।
ਹਾਂ ਬਾਈ, ਲੈ ਚੱਲੀ। ਸੋ ਛੇ ਮਹੀਨਿਆਂ ਦੀ ਗੱਭਣ ਵੱਛੀ ਇਹ, ਪੂਰਾ ਨਰੋਆ ਸਟਰਕਚਰ ਹੈ, ਹਵਾਨਾ ਸਾਫ ਸੁਥਰਾ ਬਣਾ ਰਹੀ ਹੈ, ਥੱਲੋਂ ਸੋਹਣਾ ਸ਼ੁਰੂ ਕੀਤਾ ਇਹਨੇ।
ਹਾਂਜੀ, ਚਾਰ ਹੀ ਥਣ ਚੰਗੇ ਵਧੀਆ।
ਹੂੰ,
ਇਹ ਸੌਦਾ ਕਰ ਲਿਆ ਸੀ, ਪਿਛਲੀ ਵੀਡੀਓ ਸੀਗੀ ਆਪਣੇ ਕੇ ਭਾਈ, ਤੇ ਉਹ ਮੁੜ ਕੇ ਕਹਿੰਦੇ ਵੀ ਅਸੀਂ ਤਾਂ ਨਾਲ ਹੀ ਵੱਛੀ ਲਿਆਣੀ, ਪਰ ਉਹ ਇੱਕ ਐਚ ਐਫ ਲੈ ਗਏ ਸੀ।
ਠੀਕ ਹੈ, ਅੱਛਾ, ਠੀਕ ਹੈ।
ਇਹ ਕਿੰਨੇ ਚਿਰ ਦੀ ਗੱਭਣ?
ਇਹ ਪੰਜ ਮਹੀਨੇ ਦੀ ਗੱਭਣ ਜੀ, ਉੱਤੇ ਹੀ ਹੋ ਗਈ ਪੰਜ ਸੱਤ ਦਿਨ ਹੁਣ ਤਾਂ।
ਠੀਕ ਹੈ, ਓਕੇ। ਪੰਜ ਮਹੀਨਿਆਂ ਤੋਂ ਉੱਤੇ ਆ ਦੋਸਤੋ ਇਸ ਟਾਈਮ ਗੱਭਣ। ਸੌਦਾ ਹੋ ਗਿਆ ਸੀ ਪਰ ਉਹਨਾਂ ਵੀਰਾਂ ਨੂੰ ਹੋਰ ਵੱਛੀ ਪਸੰਦ ਆ ਗਈ, ਫਿਰ ਉਹ ਦੂਜੀ ਲੈ ਗਏ। ਦੋ ਦੰਦ ਵੱਛੀ ਹੈ, ਚੰਗਾ ਕੱਦ ਕਾਠ ਦੋਸਤੋ ਇਸ ਵੈੜ ਦਾ ਵੀ। ਪੰਜ ਮਹੀਨਿਆਂ ਦੀ ਗੱਭਣ, ਸੋਹਣਾ ਢਾਂਚਾ ਹੈ। ਲੈ ਚੱਲੀ ਬਈ।
ਠੰਡੀ ਹੁੰਡੀ ਬਹੁਤ ਹੋਈ ਵੈਸੇ।
ਠੀਕ ਹੈ,
ਉਹ ਮੈਨੇ ਗੱਲ ਆ ਦੇਖੋ ਜੀ,
ਸੋ ਠੰਡੀ ਸੀਲ ਹੈ ਦੋਸਤੋ ਇਹ ਵੀ। ਲੈ ਚੱਲੀ ਨਰਮ ਬੰਦ।
ਆ
ਇੱਕ ਹੋਰ ਵੱਛੀ ਦੇਖਦੇ ਆ, ਇਹ ਵੀ ਦੋ ਦੰਦ ਹੈ।
ਦੋ ਇਹ ਗੱਭਣ ਆਈ,
ਕਿੰਨੇ ਚਿਰ ਦੀ ਗੱਭਣ?
ਇਹ ਪੰਜ ਤੋਂ ਉੱਪਰ ਆਈ।
ਪੰਜਾਂ ਤੋਂ ਉੱਤੇ ਹੈ।
ਹਾਂ ਪੰਜ ਮੰਨੋ ਜੀ।
ਠੀਕ ਹੈ, ਇਹ ਗੱਭਣ ਵੱਛੀਆਂ ਇੱਥੋਂ ਹੀ ਚੈੱਕ ਕਰਾਉਣੀਆਂ ਜਾਂ ਗੱਡੀ ਤੇ ਗਈਆਂ ਵੀ ਕਰਵਾ ਸਕਦੇ?
ਗੱਡੀ ਦੇ ਵਿੱਚ ਵੀ ਚੈੱਕ ਕਰਵਾ ਲੈਣਗੇ।
ਠੀਕ ਹੈ, ਸੋ ਗੱਡੀ ਤੇ ਆਈਆਂ ਮਤਲਬ ਦੋਸਤੋ ਜਦੋਂ ਤੁਹਾਡੇ ਕੋਲੇ ਘਰੇ ਵਹਿੜਾਂ ਪਹੁੰਚਦੀਆਂ, ਜਿਹੜੀ ਗੱਡੀ ਤੇ ਇਹ ਤੁਹਾਡੇ ਕੋਲ ਪਹੁੰਚਣਗੀਆਂ ਉਹਦੇ ਖੜਿਆਂ ਖੜਿਆਂ ਆਪਦੇ ਡਾਕਟਰ ਵੀਰ ਤੋਂ ਚੈੱਕ ਕਰਵਾ ਸਕਦੇ ਹੋ। ਉਦੋਂ ਬਾਅਦ ਚ ਕੋਈ ਗਾਰੰਟੀ ਨਹੀਂ, ਪਰ ਤੁਹਾਡੇ ਘਰ ਤੱਕ ਪਹੁੰਚ ਤੱਕ ਗੱਭਣ ਦੀ ਗਾਰੰਟੀ ਫੁੱਲ ਹੋਊਗੀ। ਪੰਜਾਂ ਮਹੀਨਿਆਂ ਦੇ ਆਸ-ਪਾਸ ਗੱਭਣ ਆ ਵੱਛੀ, ਦੋ ਦੰਦ ਹੈ, ਢਾਂਚਾ ਸੋਹਣਾ ਹੈ, ਸੰਭੀ ਚੰਗੀ ਹੈ। ਲੈ ਚੱਲੀ ਬਈ। ਤੇ ਇੱਕ ਲਾਸਟ ਉੱਤੇ ਵੱਛੀ ਤੁਹਾਨੂੰ ਦਿਖਾਉਣੇ ਆ ਦੋਸਤੋ, ਨਗੀਨਾ ਹੀ ਹੈ ਜਿਹੜੀ ਲਾਸਟ ਵਾਲੀ ਵੱਛੀ ਦਿਖਾਉਣੀ ਹੈ। ਹਾਲਾਂਕਿ ਹਰੇਕ ਵੱਛੀ ਆਪਣੇ ਥਾਂ ਤੇ ਬਹੁਤ ਸੋਹਣੀ ਹੈ। ਤੁਹਾਨੂੰ ਇੱਕ ਹੋਰ ਵੱਛੀ ਦਿਖਾਉਣੇ ਆ, ਇਹਦੀ ਬਿਊਟੀ ਦੇਖਿਓ। ਨਰਮਲ ਇਹ ਵੱਛੀ ਦੀ ਕੀ ਡਿਟੇਲ ਆ ਬਾਈ?
ਇਹ ਖੀਰੀ ਆ ਬਾਈ ਜੀ, ਤੇ ਮਾਂ ਦਾ ਬਿਆਲੀ ਤਰਤਾਲੀ ਉਹਦਾ ਰਿਕਾਰਡ ਸੀਗਾ ਜੀ ਬੱਚੀ ਦਾ।
ਖੀਰੀ ਹੈ। ਠੀਕ ਹੈ,
ਹਾਂਜੀ ਹਾਂਜੀ, ਸਾਰੀ ਵੀਡੀਓ ਮਦਰ ਦੀ, ਸਾਰਾ ਉਹੀ ਸਾਰੇ ਫਾਰਮ ਦੀ ਵੀਡੀਓ ਜੀ।
ਠੀਕ ਹੈ, ਓਕੇ। ਨਹੀਂ ਬਈ।
ਇਹ ਰੱਖੀ ਸੀ ਘਰੇ, ਤੁਹਾਨੂੰ ਪਤਾ ਹੀ।
ਹੂੰ
ਤੇ ਬਾਈ ਹੋਰੀ ਕਹਿੰਦੇ ਵਿੱਚ ਬਹੁਤ।
ਪਿਛਲੀ ਵੀਡੀਓ ਜਦੋਂ ਆਪਾਂ ਵੀਡੀਓ ਬਣਾਈ ਉਦੋਂ ਐਸ ਇੱਧਰ ਖੁਰਲੀ ਤੇ ਸੀ।
ਹਾਂਜੀ ਹਾਂਜੀ, ਦੋ ਵੀਡੀਓ ਤਿੰਨ ਵੀਡੀਓ ਹੋ ਗਈਆਂ, ਮਹੀਨੇ ਵਾਂਗ ਹੋ ਗਈ।
ਠੀਕ ਹੈ,
ਜਿਵੇਂ ਜਿਹੜਾ ਬਾਈ ਆਉਂਦਾ ਇਹਦੇ ਉੱਪਰ ਧਰ ਲੈਂਦੇ ਜੀ।
ਠੀਕ ਹੈ,
ਫਿਰ ਮੈਂ ਕਿਹਾ ਚਲੋ ਮੱਝਾਂ ਹੈਗੀਆਂ ਸੇਲ ਕਰਨੀ ਮੁਨਾਸਬ।
ਸਹੀ। ਸੋ ਦੋਸਤੋ ਇਹ ਪਿਛਲੀ ਵੀਡੀਓ ਤੁਸੀਂ ਦੇਖੋਗੇ ਉਹਦੇ 'ਚ ਅਸੀਂ ਦਿਖਾਈ ਨਹੀਂ, ਵੱਛੀ ਬੜੀ ਸੋਹਣੀ ਹੈ, ਪਰ ਇਹ ਘਰੇ ਰੱਖ ਲਈ ਸੀ ਬਾਈ ਨੂੰ ਪਸੰਦ ਆਈ ਕਿਉਂਕਿ ਰਿਕਾਰਡ ਚੰਗਾ, ਖੀਰੀ ਕਨਫਰਮ ਲਿਆ ਬਾਈ। ਇਹਦਾ ਪ੍ਰਿੰਟ ਦੇਖੋ, ਪਰ ਬਾਈ ਕਹਿੰਦਾ ਵੀ ਜਿਹੜਾ ਵੀਰ ਆਉਂਦਾ ਨੈਚੁਰਲੀ ਹੈ, ਜਿਹੜੀ ਚੀਜ਼ ਜ਼ਿਆਦਾ ਸੋਹਣੀ ਉਹ ਤੇ ਕੇਰਾਂ ਨਿਗਾਹ ਜਾਂਦੀ ਹੈ, ਤਾਂ ਫਿਰ ਇਹ ਬਾਈ ਨੇ ਹੁਣ ਵਿਕਾਊ ਦਾ ਇਰਾਦਾ ਬਣਾ ਲਿਆ। ਢਾਂਚਾ ਦੇਖੋ, ਇਹ ਘਰੇ ਰੱਖੀ ਸੀ ਦੋਸਤੋ ਤੇ ਤਾਂ ਹੀ ਇਹ ਥੋੜਾ ਭਾਈ ਦੀ ਨਸਦੀ ਵੀ ਵੱਧ ਹੈ। ਢਾਂਚਾ ਬਹੁਤ ਸੋਹਣਾ ਵੱਛੀ ਦਾ ਦੋਸਤੋ, ਇਹ ਨਗੀਨਾ ਹੀ ਹੈ, ਆ ਕੇ ਜਰੂਰ ਦੇਖੋ ਜਿਹਨੇ ਚੰਗੀ ਪੇਮੈਂਟ ਲਾਉਣੀ ਹੈ। ਲੈ ਚੱਲੀ ਨਰਮਲ ਬਾਈ। ਸੋ ਥੱਲੋਂ ਵੀ ਬੜੀ ਸੋਹਣੀ ਵੱਛੀ, ਇਹਦੀ ਮਾਂ ਦੀ ਵੀਡੀਓ ਬਾਈ ਕਹਿੰਦਾ ਮੇਰੇ ਕੋਲ ਹੈ, ਚੰਗਾ ਦੁੱਧ ਉਸ ਗਾਂ ਥੱਲੇ ਸੀਗਾ।
ਬਹੁਤ ਸੋਹਣੀ ਵੱਛੀ ਲਾਸਟ ਉੱਤੇ ਤੁਹਾਨੂੰ ਦਿਖਾਈ ਹੈ। ਸੋ ਅੱਜ ਦੀ ਵੀਡੀਓ ਦੇ ਇਹ ਨਗ ਦੋਸਤੋ ਪੰਦਰਾਂ ਸੋਲਾਂ ਵਿਕਾਊ ਸੀ। ਕੁਛ ਵੱਛੀਆਂ ਗੱਭਣ ਹੈ, ਕੁਛ ਹਜੇ ਗੱਭਣ ਹੋਣ ਵਾਲੀਆਂ। ਤੁਸੀਂ ਜਿਹੜੀ ਵੱਛੀ ਤੁਹਾਨੂੰ ਪਸੰਦ ਆਉਂਦੀ, ਉਹਦਾ ਰੇਟ ਬਾਈ ਤੋਂ ਕਨਫਰਮ ਕਰ ਲਿਓ। ਤਸੱਲੀ ਫੁੱਲ ਕਰਨਾ ਹੱਕ ਹੈ, ਟੈਸਟ ਕੋਈ ਕਰਾਉਣ ਦੀ ਲੋੜ ਲੱਗਦੀ ਉਹ ਕਰਵਾ ਲਿਓ, ਬਾਕੀ ਤੁਹਾਡੀ ਆਪਦੀ ਸਮਝ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।